ਇਹ ਗਵਰਨਮੈਂਟ ਜਿਹੜੀ ਹੈ, ਤੁਹਾਨੂੰ ਪਤਾ ਪਹਿਲੇ ਪੰਚਾਇਤਾਂ ਵੀ ਇਹਨਾਂ ਨੂੰ, ਪੰਚਾਇਤ ਦੀਆਂ ਇਲੈਕਸ਼ਨਸ ਵੀ ਇਹਨਾਂ ਨੂੰ ਫੋਰਸ ਹਾਈ ਕੋਰਟ ਨੇ ਕੀਤਾ। ਇਹ ਵੀ ਹੁਣ ਇਹਨਾਂ ਨੂੰ ਝਿੜਕ ਪਈ ਹੈ ਆਨਰੇਬਲ ਸੁਪਰੀਮ ਕੋਰਟ ਵੱਲੋਂ। ਇਹਨਾਂ ਦੀ ਤੇ ਮ- ਮਨਸ਼ਾ ਕਿਤੇ ਵੀ ਇਲੈਕਸ਼ਨ ਕਰਵਾਉਣ ਦੀ ਹੈ ਹੀ ਨਹੀਂ ਸੀ, ਇਹ ਮਜਬੂਰੀ ਨਾਲ ਕਰਨੀਆਂ ਪੈ ਰਹੀਆਂ ਨੇ। ਪੰਚਾਇਤਾਂ ਦੀਆਂ ਇਲੈਕਸ਼ਨਸ ਵੀ ਲੇਟ, ਕਾਰਪੋਰੇਸ਼ਨਸ ਦੀ ਇਲੈਕਸ਼ਨ ਵੀ ਲੇਟ, ਮਿਊਨਿਸਪੈਲਿਟੀ ਦੀ ਇਲੈਕਸ਼ਨਸ ਵੀ ਲੇਟ ਨੇ, ਕਿਉਂਕਿ ਇਹਨਾਂ ਨੇ ਕੀਤਾ ਤੇ ਕੁਝ ਵੀ ਨਹੀਂ। ਐਗਜ਼ੈਕਟਲੀ ਇਲੈਕਸ਼ਨ ਤੇ ਉਹ ਆਦਮੀ ਕਰਾਂਦਾ ਸ਼ੌਕ ਨਾਲ ਜਿਹਨੂੰ ਪਤਾ ਹੁੰਦਾ ਮੈਂ ਕੰਮ ਕੀਤਾ। ਹੁਣ ਇਹ ਗਵਰਨਮੈਂਟ ਤੇ ਟਾਈਮ ਟਪਾ ਰਹੀ ਸੀ, ਇਹ ਮਜਬੂਰੀ ਬਣ ਗਈ, ਕਨਸਟੀਟਿਊਸ਼ਨਲ ਮਜਬੂਰੀ ਹੈ ਕਿ ਪੰਜ ਸਾਲ ਚ ਇਲੈਕਸ਼ਨ ਹੋਣੀ ਹੈ। ਇਹਨਾਂ ਦਾ ਵਸ ਚੱਲਦਾ ਤੇ ਪੰਦਰਾਂ ਸਾਲ ਹੀ ਨਹੀਂ ਸੀ ਕਰਾਉਂਦੇ। ਤੋ ਇਹ ਮਜਬੂਰੀ ਦਾ ਨਾਮ ਤੁਹਾਡੇ ਸਾਹਮਣੇ ਹੀ ਹੈ ਜੀ। ਹਾਂਜੀ।
ਸਰ, ਅੱਜ ਦੀ ਮੀਟਿੰਗ ਜਿਹੜੀ ਹੋ ਰਹੀ ਹੈ, ਕੀ ਖਾਸ ਕੁਛ?
ਅੱਜ ਮੇਰੇ ਨੌਜਵਾਨ ਸਾਡੇ ਸਾਥੀ ਮਹਿੰਦਰਾ ਸਾਹਿਬ ਨੇ ਮੈਨੂੰ, ਮੋਹਿਤ ਮਹਿੰਦਰਾ ਜੀ ਨੇ ਬੁਲਾਇਆ। ਪਹਿਲੀ ਗੱਲ ਤੇ ਮੇਰੇ ਭਤੀਜੇ ਨੇ, ਬ੍ਰਹਮ ਜੀ ਦੇ ਬੇਟੇ ਨੇ, ਬ੍ਰਹਮ ਜੀ ਨਾਲ ਮੇਰਾ ਦੂਜੀ ਪੀੜ੍ਹੀ ਦਾ ਰਿਸ਼ਤਾ ਇਹਨਾਂ ਦੇ ਨਾਲ। ਇਹਨਾਂ ਨੇ ਆਪਣੇ ਅਹੁਦੇਦਾਰਾਂ ਦੀ ਮੀਟਿੰਗ ਬੁਲਾਈ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਰਿਆਂ ਨਾਲੋਂ ਵੱਧ ਤੇ ਧਿਆਨ ਵੇਖੋ, ਅਸਲ ਕਿਸੇ ਵੀ ਪਾਰਟੀ ਦੀ ਤਾਕਤ ਜਿਹੜੀ ਹੈ ਉਹਦੀ ਬੈਕਬੋਨ ਜਿਹੜੇ ਨੇ ਅਹੁਦੇਦਾਰ ਹੁੰਦੇ ਨੇ। ਸੋ ਅੱਜ ਅਸੀਂ ਆਪਣੇ ਅਹੁਦੇਦਾਰਾਂ ਨਾਲ ਆਪਣੀ ਗੁਫ਼ਤਗੂ ਕਰਾਂਗੇ, ਪੰਜਾਬ ਦੇ ਕੀ ਸਿਆਸੀ ਮਾਹੌਲ ਹੈ, ਸਪੈਸ਼ਲੀ ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨਸ ਹੋਣ ਵਾਲੀਆਂ ਨੇ, ਤੋ ਇਹਦੇ ਬਾਰੇ ਵੀ ਚਰਚਾ ਸਾਰਿਆਂ ਦੀ ਕਰਾਂਗੇ ਤੇ ਮਿਲਾਂਗੇ। ਗੱਲ ਤੇ ਬਸ ਇੰਨੀ ਹੈ।
ਬਾਜਵਾ ਸਾਹਿਬ, ਜੋ ਪੰਚਾਇਤੀ ਚੋਣਾਂ
ਅਕਾਲੀ ਦਲ ਸੁਧਾਰ ਲਹਿਰ
ਮੌਜੂਦਾ ਪਾਰਟੀ ਦੀ ਗੱਲ ਕਰੀਏ।
ਵਿੱਚ ਹੋਇਆ ਬਾਜਵਾ ਸਾਹਿਬ।
ਜਿਹੜਾ ਹੈ, ਇੱਕ ਵਾਰ ਫੇਰ ਤੋਂ ਮਰਜ ਹੋਣ ਜਾ ਰਿਹਾ ਜੀ ਅਕਾਲੀ ਦਲ ਦੇ ਵਿੱਚ।
ਪੰਜ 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 ਛੇ ਨਾ ਕਰੋ।
ਸਰ, ਪੰਥਕ ਸੁਧਾਰ ਲਹਿਰ ਦੁਬਾਰਾ ਕਹਿੰਦੇ ਜੀ, ਸੁਧਾਰ ਜਿਹੜੀ ਕਹਿੰਦੇ ਜੀ।
ਅਕਾਲੀ ਦਲ ਸੁਧਾਰ ਲਹਿਰ ਦੁਬਾਰਾ ਮਰਜ ਹੋ ਰਹੀ ਹੈ ਜੀ ਅਕਾਲੀ ਦਲ।
ਵੇਖੋ, ਮੇਰੀ ਇੱਕੋ ਗੁਜ਼ਾਰਿਸ਼ ਹੈ, ਇਹ ਪਾਰਟੀ ਉਹ ਇੰਡੀਪੈਂਡੈਂਟ ਹੈ, ਜੋ ਮਰਜ਼ੀ ਉਹ ਕਰੇ, ਹੈ ਹੀ ਉਹਨਾਂ ਕੋਲ ਕੁਝ ਨਹੀਂ ਦੱਸਣ ਲੈਣ ਨੂੰ, ਕਿਉਂਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹਰ ਗੱਲ ਤਸਲੀਮ ਹੀ ਕਰ ਲਈ ਤੇ ਇਸ ਤੋਂ ਬਾਅਦ ਹੁਣ ਸੁਧਾਰ ਇਹਨਾਂ ਨੇ ਕੀ ਕਰਨਾ ਆਪਣੇ ਆਪ 'ਚ। ਹੁਣ ਤੇ ਇਹਨਾਂ ਨੇ ਵੀ ਅੰਦਾਜ਼ਾ ਲਾ ਲਿਆ ਕਿ ਸਾਰਾ ਕੰਮ ਜਿਹੜਾ ਹੈ ਇੱਕ ਬਰਾਬਰ ਹੀ ਹੋ ਗਿਆ। ਜਿਹੜੀ ਗੱਲ ਦਾ ਸ਼ੰਕਾ ਸੀ ਪੰਜਾਬ ਦੇ ਲੋਕਾਂ ਨੂੰ, ਉਹ ਤੇ ਸਾਫ਼ ਤੌਰ ਜਦੋਂ ਅਕਾਲ ਤਖਤ ਸਾਹਿਬ ਤੇ ਸਾਹਮਣੇ ਪੇਸ਼ ਹੋਏ ਨੇ, ਆਪਣਾ ਹਰ ਗੁਨਾਹ ਜਿਹੜਾ ਇਹਨਾਂ ਨੇ ਖੁਦ ਤਸਲੀਮ ਕਰ ਲਿਆ, ਤਾਂ ਹੁਣ ਕੋਈ ਬਕਾਇਆ ਗੱਲ ਤੇ ਰਹਿ ਹੀ ਨਹੀਂ ਗਈ। ਸੋ ਮੈਂ ਸਮਝਣਾ ਕਿ ਇਹਦੇ ਵਿੱਚੋਂ ਨਿਕਲਣਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਡਿਫਿਕਲਟ ਹੋਏਗਾ, ਜਿਸ ਕਿਸਮ ਦੇ ਇਹ ਆਪ ਹੀ ਖੁਦ ਕਬੂਲ ਕੇ ਹਰ ਚੀਜ਼ ਨੂੰ, ਜਿਹੜੀ ਸੱਚਾਈ ਸੀ ਉਹਨੂੰ ਬਹੁਤ ਲੇਟ ਕਬੂਲਿਆ। ਵੇਖੋ, ਲੋਕਾਂ ਨੇ ਤੇ ਦੋ ਹਜ਼ਾਰ ਸਤਾਰਾਂ ਚੋਂ ਹੀ ਪੋਲੀਟੀਕਲੀ ਇਹਨਾਂ ਨੂੰ ਰਿਜੈਕਟ ਕਰਤਾ ਸੀ। ਫਿਰ ਉੱਨੀ ਦੀ ਪਾਰਲੀਮੈਂਟ ਆਈ, ਫਿਰ ਰਿਜੈਕਸ਼ਨ ਹੋਈ ਹੈ ਅਕਾਲੀ ਦਲ ਦੀ, ਫਿਰ ਬਾਈ ਦੇ ਵਿੱਚ ਰਿਜੈਕਸ਼ਨ ਹੋਈ, ਬਾਈ ਦੇ ਵਿੱਚ ਤੇ ਨਿਰੇ ਤਿੰਨ ਹੀ ਰਹਿ ਗਏ ਜੀ, ਤੇ ਫਿਰ ਚੌਵੀ ਦੇ ਵਿੱਚ ਰਿਜੈਕਸ਼ਨ ਹੋ ਗਈ ਹੈ।
ਹੁਣ ਧਾਰਮਿਕ ਤੌਰ ਤੇ ਜਿਹੜੇ ਲੋਕਾਂ ਦੀਆਂ ਪਹਿਲੇ ਸ਼ੰਕਾ ਸੀ, ਉਹ ਸੱਚਾਈ ਵਿੱਚ ਤਬਦੀਲ ਹੋ ਗਿਆ। ਹੁਣ ਇਹਨਾਂ ਨੂੰ ਕੱਢਣ ਪਾਉਣ ਨੂੰ ਤਾਂ ਕੋਈ ਨਹੀਂ। ਜਦੋਂ ਅਸੀਂ ਸਾਰੇ ਗੁਨਾਹ ਕਬੂਲ ਕਰ ਲਏ, ਇਸ ਤੋਂ ਬਾਅਦ ਹੁਣ ਕੀ ਇਹ ਲੀਡ ਕਰਨਗੇ ਤੇ ਕੀ ਲੋਕ ਇਹਨਾਂ ਦੇ ਇਹਨਾਂ ਦੇ ਉੱਤੇ ਵਿਸ਼ਵਾਸ ਰੱਖਣਗੇ?
ਬਾਜਵਾ ਸਾਹਿਬ, ਕੁਝ ਪਾਰਟੀਆਂ ਨੂੰ ਕਹਿੰਦੇ ਵੀ ਸਮਾਂ ਘੱਟ ਹੈ, ਕੁਝ ਪਾਰਟੀਆਂ ਨੂੰ ਤਾਂ ਵਾਰਡ ਦੇ ਵਿੱਚ ਬੰਦੇ ਵੀ ਨਹੀਂ ਲੱਭ ਰਹੇ, ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਐਵਰੇਜ ਇੱਕ ਨੇ, ਕਿੱਦਾਂ ਦੇਖਦੇ ਹੋ ਇਸ ਨੂੰ?
ਬਾਜਵਾ ਸਾਹਿਬ, ਜੋ ਪੰਚਾਇਤੀ ਚੋਣਾਂ 'ਚ ਹਸ਼ਰ ਦੇਖਿਆ ਤੁਸੀਂ।
ਦੇਖੋ, ਗੱਲ ਇਸ ਤਰ੍ਹਾਂ ਹੈ, ਜਿਹੜੀਆਂ ਲੋਕਲਾਈਜ਼ਡ ਇਲੈਕਸ਼ਨਸ ਹੁੰਦੀਆਂ, ਤੁਹਾਨੂੰ ਪਤਾ ਹੈ, ਇੱਥੇ ਇਸ ਕਿਸਮ ਦਾ ਹੀ ਹਾਲਾਤ ਚੱਲਦੇ ਨੇ। ਤੇ ਵੇਖੋ, ਇਹ ਅਖੀਰ ਮੇਰੀ ਇੱਕ ਗੱਲ ਸੁਣ ਲਓ ਇੱਕ ਚੰਗੀ ਤਰ੍ਹਾਂ, ਬਾਨਵੇਂ ਆਏ ਸੀ, ਬਾਨਵੇਂ ਸਾਲ ਨਹੀਂ ਆਉਂਦੇ। ਇਹ ਇਹਨਾਂ ਦੀ ਅਖੀਰਲੀ ਇਲੈਕਸ਼ਨ ਹੈ, ਸ਼ੌਕ ਨਾਲ ਲੋਕਾਂ ਨੂੰ ਲੜ ਲੁੜ ਲੈਣੀ ਚਾਹੀਦੀ ਹੈ। ਇਸ ਤੋਂ ਗਾਂਹ ਇਹਨਾਂ ਨੂੰ ਲੱਭਣਾ ਤੇ ਕੁਝ ਨਹੀਂ, ਕੱਢਣ ਪਾਉਣ ਨੂੰ ਤੇ ਹੈ ਹੀ ਕੁਝ ਨਹੀਂ ਜੀ। ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਕਿਸੇ ਦਾ ਮਾਲ ਸੇਫ ਨਹੀਂ, punjab ਦਾ ਵਪਾਰ ਸੇਫ ਨਹੀਂ, ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਤਾਂ ਇੱਥੋਂ ਕੋਈ ਦੇਣ ਲੈਣ ਨੂੰ, ਕੱਢਣ ਪਾਉਣ ਨੂੰ ਤੇ ਕੁਝ ਵੀ ਨਹੀਂ ਇਸ ਗਵਰਨਮੈਂਟ ਕੋ। ਅਖੀਰਲੇ ਸਾਹਾਂ ਦੇ ਉੱਤੇ ਸਰਕਾਰ ਹੈ ਜੀ।
ਸਰ, ਨਗਰ ਨਿਗਮ ਚੋਣਾਂ 'ਚ ਕਾਂਗਰਸ ਨੂੰ ਕਿੱਥੇ ਕੁ ਦੇਖਦੇ ਹੋ?
ਉਹ ਜੀ ਸੌ ਪਰਸੈਂਟ ਹੀ ਤਗੜੇ ਰਹਾਂਗੇ, ਇਹਦੇ ਕੋਈ ਦੋ ਰਾਏ ਨਹੀਂ ਹੈ ਜੀ। ਪਾਰਟੀ ਕਿਹੜੀ ਹੈ ਜੀ? ਹੁਣ ਪਾਰਟੀਆਂ ਸਾਹਮਣੇ ਦੋ ਹੀ ਨੇ, ਜਾਂ ਜਿਹੜੀ ਮੌਜੂਦਾ ਹੈ ਇਹ, ਕਿਉਂਕਿ ਤਾਕਤ ਦੇ ਵਿੱਚ ਇਹਨਾਂ ਨੂੰ ਥੋੜਾ ਮੋਟਾ ਸਾਹ ਇਸ ਗੱਲ ਦਾ ਆ ਰਿਹਾ ਕਿ ਇਹਨਾਂ ਦੇ ਕੋਲ ਆਕਸੀਜਨ ਦੇ ਸਿਲੰਡਰ ਇਹਨਾਂ ਦੇ ਮੂੰਹ ਨੂੰ ਲਾਏ ਨੇ, ਇਹਨਾਂ ਕੋਲ ਸਰਕਾਰ ਹੈ, ਤੇ ਆਪੋਜੀਸ਼ਨ ਦੇ ਵਿੱਚ ਕਾਂਗਰਸ, ਹੋਰ ਤਾਂ ਕੋਈ ਹੈ ਹੀ ਨਹੀਂ ਜੀ। ਬਾਕੀਆਂ ਪਾਰਟੀਆਂ ਦਾ ਤਾਂ ਸਾਰੀਆਂ ਦਾ ਵਿਚਾਰਿਆਂ ਦਾ ਆਕਸੀਜਨ ਸਿਲੰਡਰ ਵੀ ਹੈ ਨਹੀਂ ਇਹਨਾਂ ਕੋਲ ਜੀ।
ਕਾਂਗਰਸ ਲੜੂਗੀ ਜੀ ਕਾਰਪੋਰੇਸ਼ਨ?
ਲੜ ਹੀ ਰਹੇ ਆ, ਤਾਂ ਹੀ ਇੱਥੇ ਆਏ ਆ ਜੀ।
ਦਿੱਲੀ ਵਿਧਾਨ ਸਭਾ 'ਚ ਜਿਹੜਾ ਹੈਗਾ ਜ- ਟਿਕਟਾਂ ਵੀ ਅਨਾਉਂਸ ਕੀਤੀਆਂ ਆਮ ਆਦਮੀ ਪਾਰਟੀ ਵੱਲੋਂ, ਕੀ ਲੱਗਦਾ ਹੈਗਾ ਕਾਂਗਰਸ ਕਦੋਂ ਤੱਕ ਦਿੱਲੀ ਦੇ ਵਿੱਚ ਕਰੇਗੀ?
ਹਾਂਜੀ, ਮੈਂ ਤੇ punjab ਵਾਸਤੇ ਤੁਹਾਨੂੰ ਦੱਸ ਸਕਦਾ, ਦਿੱਲੀ ਦੀ ਗੱਲ ਕਰਨੀ ਜਾਂ punjab ਤੋਂ ਬਾਹਰ ਦੀ ਗੱਲ ਕਰਨ ਦੀ ਜਿਹੜੀ ਹੈ, ਉਹ ਮੈਂ ਮੇਰਾ ਖਿਆਲ ਹੈ I am not the right person.
ਕਿਸਾਨਾਂ ਦਾ।